Kavishari Jagat channel ਨੂੰ ਇੰਨਾ ਸਤਿਕਾਰ ਦੇਣ ਵਾਲੇ ਪਿਆਰੇ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਓ ਪੇਸ਼ ਹੈ ਕਵੀਸ਼ਰੀ ਪ੍ਰਸੰਗ ਸ਼ਹੀਦ ਊਧਮ ਸਿੰਘ ਦਾ ਦੂਜਾ ਭਾਗ।
ਸਾਧ ਸੰਗਤ ਜੀ, ਪਹੁੰਚ ਗਿਆ ਲੰਡਨ, ਦੁਸ਼ਮਣ ਦੇ ਸ਼ਹਿਰ ਚ ਵੜ ਗਿਆ, ਪਰ ਮਿਲਦਾ ਨਹੀਂ। ਤਲਾਸ਼ ਕਰਦਾ ਹੈ, ਜਿੱਥੇ 10 ਬੰਦਿਆਂ ਦਾ ਇਕੱਠ ਹੈ, ਜਿੱਥੇ ਕੋਈ ਜਲਸਾ ਹੈ, ਜਿੱਥੇ ਕੋਈ ਹੋਟਲ ਹੈ, ਜਿੱਥੇ ਕੋਈ ਸਰਾਂ ਹੈ, ਜਿੱਥੇ ਕੋਈ ਤਲਾਅ ਹੈ, ਜਿੱਥੇ ਕੋਈ ਪਾਰਕ ਹੈ, ਨਜ਼ਰ ਮਾਰਦਾ ਹੈ, ਪਰ ਦੁਸ਼ਮਣ ਨਹੀਂ ਮਿਲਿਆ। ਇੱਕ ਚੀਜ਼ ਮਿਲੀ ਬਹਾਦਰ ਨੂੰ, ਉਹ ਕਿਹੜੀ ਮਿਲੀ? ਇੱਕ ਥੇਮਸ ਦਰਿਆ ਹੈ ਲੰਡਨ ਸ਼ਹਿਰ ਦੇ ਵਿਚਾਲ ਦੀ ਵਗਦਾ ਜਿਹੜਾ, ਉਹਦੇ ਦੋਏ ਕਿਨਾਰਿਆਂ ਤੇ ਵਸਿਆ ਹੋਇਆ ਲੰਡਨ ਸ਼ਹਿਰ ਹੈ, ਅੱਧਾ ਇੱਧਰ ਅੱਧਾ ਇੱਧਰ। ਇਹਦੇ ਕਿਨਾਰੇ ਪਹੁੰਚਿਆ, ਰਬੜ ਵਰਗੀਆਂ ਸੜਕਾਂ ਕਾਰਾਂ ਫਿਰਦੀਆਂ ਨੇ, ਮਜ਼ਾਲ ਕੀ ਆ ਕਿਤੇ ਇੰਨਾ ਕੁ ਝੂਟਾ ਵੀ ਲੱਗਦਾ ਹੋਵੇ ਕਿਸੇ ਗੱਡੀ ਨੂੰ। ਉਹਦੇ ਕਿਨਾਰੇ 9-9 ਮਜ਼ਲੇ ਬਣੇ ਹੋਏ ਮਕਾਨ, ਜੇ ਤਾਹਾਂ ਝਾਕੀਏ ਪੱਗ ਲਹਿ ਜੇ ਸਿਰ ਦੀ। ਓਹੋ, ਯੋਧੇ ਦੀ ਨਜ਼ਰ ਉਹ ਮਕਾਨਾਂ ਤੇ ਵਾਗੀ, ਸੱਟ ਵੱਜੀ ਦਿਲ ਦੇ ਉੱਤੇ। ਕਹਿੰਦਾ ਮੇਰੇ ਵਤਨ ਨੂੰ, ਮੇਰੇ ਦੇਸ਼ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ। ਜ਼ਾਲਮ ਅੰਗਰੇਜ਼ਾਂ ਨੇ ਨਿਚੋੜ ਕੇ ਗਰੀਬਾਂ ਦਾ ਖੂਨ, ਮਜ਼ਦੂਰਾਂ ਦਾ ਖੂਨ, ਭਾਰਤੀਆਂ ਦਾ ਖੂਨ ਆ ਬਿਲਡਿੰਗਾਂ ਦੇ ਉੱਤੇ, ਆਪਣੀਆਂ ਇਮਾਰਤਾਂ ਦੇ ਉੱਤੇ ਲਾ ਦਿੱਤਾ। ਸਾਡਾ ਦੇਸ਼ ਕੰਗਾਲ ਕਰਤਾ, ਮੇਰੇ ਵਤਨ ਨੂੰ ਲੁੱਟ ਕੇ ਖਾ ਗਏ ਜ਼ਾਲਮ ਗੋਰੇ। ਓਹ, ਇੱਕੋ ਹੀ ਟੱਕ ਨੇਤਰਾਂ ਚੋਂ ਵਗ ਰਿਹਾ ਨੀਰ, ਦੁਸ਼ਮਣ ਨੂੰ ਭੁੱਲ ਗਿਆ, ਦੇਸ਼ ਦੀ ਲੁੱਟ ਕੰਨੀ ਧਿਆਨ ਆ ਗਿਆ। ਉਧਰੋਂ ਇੱਕ ਕਪਤਾਨ ਸੁਡਾਨ ਦੇਸ਼ ਦਾ, ਜਿਹੜਾ ਅੰਗਰੇਜ਼ਾਂ ਦਾ ਕੱਟੜ ਦੁਸ਼ਮਣ ਸੀ, ਇਹਨੂੰ ਜਲਾ ਵਤਨ ਕਰਕੇ ਅੰਗਰੇਜ਼ ਬਲਾਇਤ ਲੈ ਗਏ, ਲੰਡਨ ਲੈ ਗਏ। ਜਿਵੇਂ ਕੁਮਰ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਜਲਾ ਵਤਨ ਕਰਕੇ ਲੰਡਨ ਲੈ ਗਏ ਸੀ, ਇਵੇਂ ਜਿਵੇਂ ਇਹਨੂੰ ਕਪਤਾਨ ਨੂੰ ਲੈ ਗਏ। ਸਾਧ ਸੰਗਤ ਜੀ ਸੁਣੋ, ਇਹਦੀ ਇੱਕੋ ਇੱਕ ਲੜਕੀ, ਇਕਲੌਤੀ ਲੜਕੀ, ਬਹੁਤ ਵੱਡਾ ਅਮੀਰ, 2 ਕਾਰਖਾਨੇ ਲੰਡਨ ਦੇ ਵਿੱਚ ਲੱਗੇ ਹੋਏ। ਬਸ ਉਹਨੂੰ ਇੱਕ ਸੀ ਵੀ ਆਪਣੇ ਦੇਸ਼ ਨਹੀਂ ਜਾ ਸਕਦਾ ਸੀ, ਲੰਡਨ 'ਚ ਰਹਿ ਸਕਦਾ ਸੀ, ਰਹੇ ਜਿਵੇਂ ਮਰਜ਼ੀ। ਉਹਦੀ ਲੜਕੀ ਜਿਹਦਾ ਨਾਮ ਸੀ ਸੋਫੀਆ, ਗੱਡੀ ਦੇ ਵਿੱਚ ਬੈਠੀ ਹੈ, ਬਹੁਤ ਵਧੀਆ ਗੱਡੀ, ਕੱਲੀ ਉਹ ਸੈਰ ਕਰਦੀ ਆ ਰਹੀ ਹੈ। ਜਵਾਨ ਬਹਾਦਰ ਯੋਧਾ, ਚਟਾਨ ਵਰਗੀ ਛਾਤੀ, ਧੱਕ ਧੱਕ ਕਰਦਾ ਮਸਤਕ, ਗੋਪੀਏ ਦੇ ਗੋਲੇ ਵਰਗੀ ਅੱਖ, ਮੋਟੀ ਮੋਟੀ ਜਿਵੇਂ ਅੰਬ ਦੀ ਫਾੜੀ ਹੁੰਦੀ ਹੈ। ਖੜਾ ਜਵਾਨ ਸੜਕ ਦੇ ਵਿਚਾਲੇ ਯੋਧਾ, ਉਹ ਦਾੜ੍ਹੀ ਕੇਸ ਰੱਖਿਆ ਹੋਇਆ। ਉਹ ਲੜਕੀ ਨੇ ਸੋਚਿਆ ਵੀ ਆ ਜਮੀ ਮੌਤ ਨੂੰ ਮਾਸੀ ਕਹੀਂ ਖੜਾ ਕੋਈ, ਇਹ ਜਮੇ ਨਹੀਂ ਡਰਦਾ।
ਸਾਧ ਸੰਗਤ ਜੀ, ਡਰਦੇ ਤਾਂ ਉਹ ਹੁੰਦੇ ਆ ਜਿਨ੍ਹਾਂ ਦੇ ਮੌਤ ਯਾਦ ਹੋਵੇ। ਉਹ ਰੱਖਣੀ ਤਾਂ ਚਾਹੀਦੀ ਹੈ ਮੌਤ ਤੇ ਪਰਮੇਸ਼ਰ ਨੂੰ, ਪਰ ਬਤਨਾਂ ਦੇ ਪੁਜਾਰੀ ਨਹੀਂ ਮੌਤ ਨੂੰ ਦੇਖਦੇ। ਉਹ ਲੜਕੀ ਨੇ ਸੋਚਿਆ ਇੰਨਾ ਵਗਦਾ ਟ੍ਰੈਫਿਕ, ਕਿਸੇ ਨੇ ਮਾਰੀ ਫੇਟ, ਇਹ ਖਤਮ ਹੋ ਜੂ, ਕਿਸੇ ਮਾਂ ਦਾ ਪੁੱਤ ਮਰ ਜੂਗਾ। ਉਹਨੇ ਹਾਰਨ ਮਾਰਿਆ ਗੱਡੀ ਦਾ, ਹਾਰਨ ਨਹੀਂ ਸੁਣਿਆ, ਧਿਆਨ ਉਧਰ ਹੀ ਲੱਗਿਆ ਹੋਇਆ। ਕੋਲੇ ਆ ਗਈ, ਬ੍ਰੇਕ ਮਾਰੇ, ਤਾਕੀ ਖੋਲੀ, ਬਾਹਰ ਨਿਕਲੀ, ਆ ਸਾਹਮਣੇ ਜਾ ਖੜੀ ਜਿੱਥੇ ਆ ਖੜਾ, ਸਾਹਮਣੇ ਹੋ ਗਈ। ਜਾ ਕੇ ਸਾਹਮਣੇ ਕਿਹਾ, ਓ ਮਿਸਟਰ। ਜਦੋਂ ਓ ਮਿਸਟਰ ਕਿਹਾ, ਟੁੱਟ ਗਈ ਉਧਰੋਂ ਲਿਵ, ਧਿਆਨ ਟੁੱਟਿਆ, ਸਾਹਮਣੇ ਦੇਖਦਾ, ਓਹ ਸੰਡੋਲ ਲੜਕੀ, 6 ਫੁੱਟ ਦਾ ਕੱਦ, ਬਾਲ ਕਟਿੰਗ ਕਰੇ ਹੋਏ ਹੈ, ਬਹੁਤ ਚੰਗੇ ਤਕੜੇ ਬਸਤਰ, ਕਿਸੇ ਚੰਗੇ ਘਰਾਣੇ ਦੀ ਲੜਕੀ ਸਾਹਮਣੇ ਖੜੀ ਹੈ। ਸਹੀ ਦੇ ਕੇ ਬੋਲਿਆ, ਹਾਂ ਸਿਸਟਰ, ਹਾਂ ਭੈਣ ਜੀ, ਹੁਕਮ ਕਰ। ਉਹ ਕਹਿੰਦੀ, ਹੁਕਮ ਕੀ ਕਰਨਾ ਹੈ, ਮੈਨੂੰ ਇਉਂ ਦੱਸ ਵੀ ਕਮਲਿਆ ਆ ਟ੍ਰੈਫਿਕ ਵਗਦਾ ਕਿੰਨਾ, ਤੂੰ ਖੜਾ ਸੜਕ ਦੇ ਗੱਭੇ, ਜੇ ਕਿਸੇ ਦੀ ਫੇਟ ਲੱਗੀ ਖਤਮ ਹੋ ਜਾਏਗਾ। ਮੈਂ ਤਾਂ ਤੈਨੂੰ ਇਉਂ ਕਹਿੰਦੀ ਸੀ ਵੀ ਤੂੰ ਇੱਕ ਪਾਸੇ ਹੋ ਕੇ ਖੜ ਜਾ, ਇਹ ਦੇਖਦਾ ਕੀ ਐ ਇਮਾਰਤਾਂ ਬੰਨੀ। ਕਹਿੰਦਾ ਮੈਂ ਇਹੋ ਜਿਹੇ ਕਦੇ ਮਕਾਨ ਨਹੀਂ ਵੇਖੇ, ਮੈਂ ਇਹ ਦੇਖਦਾ ਸੀ। ਉਹ ਕਹਿੰਦੀ ਤੇਰਾ ਦੇਸ਼ ਕਿਹੜਾ? ਕਹਿੰਦਾ ਮੇਰਾ ਦੇਸ਼ ਤਾਂ ਬੀਬੀ ਭਾਰਤ ਵਰਸ਼ ਹੈ, ਪੰਜਾਬ ਦੇ ਰਹਿਣ ਵਾਲਾ, ਸੂਬੇ ਪੰਜਾਬ ਦਾ ਜੰਮ ਪਲ। ਕਹਿੰਦੀ ਆਹ, ਉਹਨੇ ਵੀ ਸੁਣਿਆ ਸੀ ਪੰਜਾਬ ਦਾ ਨਾਮ। ਉਹ ਕਹਿੰਦੀ ਫਿਰ ਇੱਥੇ ਕੀ ਕਰਨਾ ਹੈ, ਲੰਡਨ 'ਚ ਕੋਈ ਨੌਕਰੀ ਕਰਨਾ ਹੈ? ਉਹ ਕਹਿੰਦੇ ਹਾਂ ਸਿਸਟਰ ਨੌਕਰੀ ਕਰਨਾ ਹੈ। ਨੌਕਰੀ ਮਿਲੀ? ਕਹਿੰਦਾ ਨਾ, ਨੌਕਰੀ ਕੋਈ ਨਹੀਂ ਮਿਲੀ। ਕਹਿੰਦੀ ਕੋਈ ਤੇਰਾ ਇੱਥੇ ਰਿਸ਼ਤੇਦਾਰ ਹੈ, ਕੋਈ ਸੰਬੰਧੀ ਹੈ, ਕੋਈ ਮਿੱਤਰ ਪਿਆਰਾ ਹੈ? ਕਹਿੰਦਾ ਨਾ, ਮੇਰਾ ਕੋਈ ਮਿੱਤਰ ਪਿਆਰਾ ਨਹੀਂ, ਕੋਈ ਮੇਰਾ ਸੰਬੰਧੀ ਨਹੀਂ, ਮੈਂ ਤਾਂ ਇਕੱਲਾ ਹੀ ਆਇਆ। ਕਹਿੰਦੀ ਫਿਰ ਉਰੇ ਆਉਣ ਦਾ ਕੀ ਫਾਇਦਾ ਸੀ, ਜਾਂ ਤੇਰੀ ਇੱਥੇ ਕੋਈ ਆ ਕੇ ਨਹੀਂ, ਫਿਰ ਤੇ ਨੌਕਰੀ ਕੌਣ ਦਵਾਊ? ਕਹਿੰਦਾ ਦੇਖੀ ਜਾਊ, ਸਤਿਗੁਰੂ ਆਪੀ ਦਵਾਊਗਾ ਨੌਕਰੀ। ਹਜੇ ਤਾਂ ਫਿਰ ਕਹਿੰਦੀ ਭੋਜਨ ਪਾਣੀ? ਕਹਿੰਦਾ ਬਸ ਕੱਲ੍ਹ ਦੇ ਆਇਆ, ਭੁੱਖੀ ਫਿਰਦੇ ਆ। ਆਹਾ, ਕਹਿੰਦੀ ਕਿੰਡਾ ਬੀਬਾ ਬੰਦਾ, ਕਹੇ ਜੀ ਮਿੱਠੀ ਬੋਲੀ ਹੈ, ਕਮਲੀਏ ਇਹਨੂੰ ਲੈ ਕੇ ਚੱਲ ਘਰੇ, ਤੇਰਾ ਬਾਪ ਤੈਨੂੰ ਅੰਗਰੇਜ਼ਾਂ ਦੇ ਮੁੰਡੇ ਨਾਲ ਤਾਂ ਨਹੀਂ ਸ਼ਾਦੀ ਕਰਾਉਣ ਦਿੰਦਾ ਕਿਸੇ ਨਾਲ। ਉਹਨੇ ਕਹਿਤਾ ਵੀ ਧੀਏ ਬਈ ਅੰਗਰੇਜ਼ਾਂ ਦੇ ਮੁੰਡੇ ਨਾਲ ਨਾ ਸ਼ਾਦੀ ਕਰਾਈ, ਗੁਲਾਮ ਦੇਸ਼ ਦਾ ਕੋਈ ਹੋਵੇ ਉਹਦੇ ਨਾਲ ਸ਼ਾਦੀ ਕਰਾ ਲਈ। ਕਹਿੰਦੀ ਹੁਣ ਤੇਰੀ ਸ਼ਾਦੀ ਹੁੰਦੀ ਨਹੀਂ ਤੇ ਤੇਰੀ ਸ਼ਾਦੀ ਇਹਦੇ ਨਾਲ ਹੋ ਜੂਗੀ, ਨਾਲੇ ਇਹਨੂੰ ਲੈ ਚੱਲ ਘਰੇ, ਨਾਲੇ ਬਾਪੂ ਖੁਸ਼ ਹੋ ਜੂ ਤੇ ਮੁੰਡਾ ਵੀ ਸੋਹਣਾ ਸੁਨੱਖਾ। ਕਹਿੰਦੀ ਅੰਗਰੇਜ਼ੀ ਜਾਣਦਾ? ਕਹਿੰਦਾ ਜਮਾਂ ਚਰੀ ਵਾਂਗੂ ਵੜਦਾ। ਕਹਿੰਦੀ ਬਾ ਫੇਰ ਠੀਕ ਹੈ, ਬਸ ਠੀਕ ਹੈ, ਅੰਗਰੇਜ਼ੀ ਦੇ ਹੀ ਇੱਥੇ ਕੰਮ ਹੈ, ਘਰੇ ਲੈ।
ਘਰੇ ਆਈ, ਕਪਤਾਨ ਸਾਹਿਬ ਬੈਠੇ ਹੈ ਕੁਰਸੀ ਦੇ ਉੱਤੇ। ਗੱਡੀ ਚੋਂ ਉਤਰੀ, ਉਹਨੂੰ ਕਹਿੰਦੀ ਆਓ ਮਿਸਟਰ ਬਾਹਰ ਆਓ। ਆ ਗਏ, ਕਪਤਾਨ ਸਾਹਿਬ ਦੇ ਸਾਹਮਣੇ ਲਿਜਾ ਕੇ ਕੁਰਸੀ ਤੇ ਬਹਾਤਾ। ਪਿਤਾ ਜੀ, ਡੈਡੀ ਜੀ। ਹਾਂ ਬੇਟੀ, ਹਾਂ ਧੀਏ। ਆ ਦੇਖੋ, ਇਹਨੂੰ ਸਿਲੈਕਟ ਕਰੋ ਬੰਦੇ ਨੂੰ, ਮੈਂ ਬੰਦਾ ਲੈ ਕੇ ਆਈ। ਕਹਿੰਦਾ ਬੰਦਾ ਤਾਂ ਦੇਖ ਲਿਆ, ਕੀ ਸਿਲੈਕਟ ਕਰਾਂ? ਕਹਿੰਦੀ ਇਹ ਕੰਮਕਾਰ ਜਾਣਦਾ, ਇਹਨੂੰ ਇੱਥੇ ਕੋਈ ਇਹਦਾ ਸਾਧਨ ਕੋਈ ਨਹੀਂ ਨੌਕਰੀ ਦਾ, ਇਕੱਲੇ ਹੀ ਹੈ, ਇਹਦਾ ਕੋਈ ਸਹਾਰਾ ਨਹੀਂ ਹੈ। ਆਪਣੇ ਇੰਨਾ ਕੰਮ ਹੈ, 150 ਨੌਕਰ ਆਪਣੇ ਕੰਮ ਕਰਦਾ, ਇਹ 151 ਹੋ ਜਾਣਗੇ, ਇਹਨੂੰ ਰੱਖ ਲਓ। ਕਪਤਾਨ ਸਾਹਿਬ ਫੜ ਕੇ ਮੁੰਡੇ ਦੀ ਭੁਜਾ ਅੰਦਰ ਲੈ ਗਿਆ ਕਮਰੇ 'ਚ। ਲੈ ਧੀਏ ਮੈਂ ਗੱਲਾਂ ਕਰ ਲਾਂ ਇਹਦੇ ਨਾਲ ਦੋ ਕੁ, ਤੂੰ ਇੱਥੇ ਬੈਠ ਆਪਦਾ ਕੰਮ ਕਾਰ ਕਰ। ਜਦੋਂ ਕਪਤਾਨ ਸਾਹਿਬ ਨੇ ਮੁੰਡੇ ਦਾ ਅੰਦਰ ਫਰੋਲਿਆ, ਗੱਲਾਂ ਕਰੀਆਂ, ਮੁੰਡਾ ਤਾਂ ਅੰਗਰੇਜ਼ਾਂ ਦਾ ਕੱਟੜ ਦੁਸ਼ਮਣ। ਓਹ, ਕਪਤਾਨ ਸਾਹਿਬ ਖੁਸ਼ ਹੋ ਗਏ। ਕਹਿੰਦਾ ਕਾਕਾ ਕੀ ਨਾਂ ਹੈ? ਕਹਿੰਦਾ ਜੀ ਰਾਮ ਮੁਹੰਮਦ ਸਿੰਘ। ਆਹਾ, ਇਉਂ ਦੱਸ ਮਿਸਟਰ, ਤੂੰ ਕੋਈ ਕੰਮ ਜਾਣਦਾ? ਕਹਿੰਦਾ ਜੀ ਜੋ ਮਰਜ਼ੀ ਕੰਮ ਕਰਾਓ, ਮੈਂ ਕਾਰਖਾਨੇ ਚ ਅਮਰੀਕਾ 3 ਸਾਲ ਕੰਮ ਕਰਕੇ ਆਇਆ। ਆਪਣੇ ਕਾਰਖਾਨੇ ਚ ਲੈ ਗਿਆ। ਲੈ ਵੀ ਪਿਆਰਿਓ, ਮੁੰਡਾ ਕਰਤਾ ਸਿਲੈਕਟ, ਬਹਾਦਰ ਯੋਧਾ ਹੋ ਗਿਆ ਸਿਲੈਕਟ। ਕਹਿੰਦਾ ਆਹ ਕਾਰਖਾਨੇ ਦਾ ਤੂੰ ਫੋਰਮੈਨ ਹੈ, ਇੱਥੇ ਕੰਮ ਕਰਵਾਉਣਾ ਇੰਨੇ ਨੌਕਰਾਂ ਤੋਂ। ਆਹ ਜਿਹੜੇ 75 ਨੌਕਰ ਹੈ ਨਾ ਕੰਮ ਕਰਨ ਵਾਲੇ ਕਰਮਚਾਰੀ, ਇਹਨਾਂ ਤੇ ਤੇਰੀ ਡਿਊਟੀ ਹੈ। ਇਹ ਸਾਰਾ ਪ੍ਰਬੰਧ, ਆਥਣ ਤੱਕ ਦਾ ਖਰਚਾ, ਆਮਦਨ, ਇਹ ਸਾਰੀ ਤੇਰੀ ਜ਼ਿੰਮੇਵਾਰੀ ਹੈ, ਉੱਥੇ ਡਿਊਟੀ ਲਾ ਦੀ। ਆ ਹੁਣ ਮੇਰੇ ਨਾਲ ਘਰੇ, ਇਹ ਤਾਂ ਤੈਨੂੰ ਦਿਖਾਤਾ ਕਾਰਖਾਨਾ। ਆਉਣ ਸਾਰ ਘਰੇ ਕਹਿੰਦਾ ਲੈ ਧੀਏ, ਕਹਿੰਦਾ ਇਹ ਤਾਂ ਲੜਕਾ ਆਪਾਂ ਨੂੰ ਬਹੁਤ ਹੀ ਹੀਰੇ ਹੀ ਮਿਲ ਗਿਆ, ਇਹ ਤਾਂ ਆਪਾਂ ਨੂੰ ਭਗਵਾਨ ਨੇ ਆਪਣਾ ਪੁੱਤਰ ਬਖਸ਼ਤਾ। ਕਹਿੰਦੀ ਆਹਾ, ਬਾਪੂ ਨੇ ਵੀ ਪੁੱਤ ਕਹਿਤਾ, ਤੈਂ ਵੀ ਐਂ ਕਹਿਤਾ ਵੀ ਇਹ ਪਤੀ ਬਣਾਉਣਾ, ਖਬਨੀ ਕੰਮ ਬਣੇ ਜਾਵੇ। ਚੱਲ ਦੇਖਦੇ ਆ, ਰਹਿਣ ਤੋਂ ਪਤਾ ਲੱਗੂ, ਸਹਿਣ ਤੋਂ ਪਤਾ ਲੱਗੂ, ਗੱਲਬਾਤ ਤੋਂ ਪਤਾ ਲੱਗੂ। ਉਹ ਲੜਕੀ ਨੇ ਇੱਕ ਕਮਰਾ ਖੋਲਤਾ, ਏਅਰ ਕੰਡੀਸ਼ਨ ਕਮਰਾ ਬਣਿਆ ਹੋਇਆ। ਆ ਲਓ ਜੀ ਮਿਸਟਰ ਜੀ, ਆਹ ਤੁਹਾਡਾ ਕਮਰਾ, ਆਹ ਦੋ ਨੌਕਰ ਹੈ, ਆਹ ਕਮਰੇ ਦੀਆਂ ਤਾਲੇ ਦੀਆਂ ਚਾਬੀ ਹੈ ਤੁਹਾਡੇ ਕੋਲ, ਜਿਹੜੀ ਚੀਜ਼ ਮੰਗਾਉਣੀ ਹੈ ਆਹ ਦੋਏ ਨੌਕਰ ਤੁਹਾਨੂੰ ਉਹੀ ਚੀਜ਼ ਲਿਆਉਣਗੇ। ਆਥਣ ਸੁਬਾਹ ਸ਼ਾਮ ਦੋ ਵਕਤ ਊਧਮ ਸਿੰਘ ਦੇ ਕੋਲੇ ਜਾਂਦੀ ਹੈ ਲੜਕੀ, ਗੱਲਾਂ ਬਾਤਾਂ ਕਰਦੀ ਹੈ, ਪਰ ਮੱਥੇ ਚੋਂ ਤਿਉੜੀ ਨਹੀਂ ਜਾਂਦੀ, ਮੁਰਝਾਇਆ ਪਿਆ ਚਿਹਰਾ, ਬੁੱਲਾਂ ਤੇ ਮੁਸਕਾਹਟ ਨਹੀਂ ਆਉਂਦੀ, ਮੱਥੇ ਚੋਂ ਤਿਉੜੀ ਨਹੀਂ ਜਾਂਦੀ, ਨਾਰਾਜ਼ਗੀ ਨਹੀਂ ਜਾਂਦੀ। ਉਹ ਕਹਿੰਦੀ ਕਮਾਲ ਹੈ, ਇੱਕ ਮਹੀਨਾ ਹੋ ਗਿਆ ਘਰ ਆਏ ਨੂੰ ਕਪਤਾਨ ਦੇ, ਵਿਚਾਰ ਉੱਥੇ ਹੈ, ਦਿਲ ਉੱਥੇ ਹੀ ਹੈ। ਹੁਣ ਇੱਕ ਗੱਲ ਹੈਗੀ, ਇਹ ਹੈ ਬਹੁਤ ਵੱਡਾ ਆਫੀਸਰ, ਹੋ ਸਕਦਾ ਇਹਨਾਂ ਦਾ ਤਾਲਮੇਲ ਉਹਦੇ ਨਾਲ ਹੋਵੇ, ਇੱਥੇ ਕੋਈ ਆਉਣੀ ਜਾਣੀ ਹੋਵੇ। ਹੌਲੀ ਹੌਲੀ ਗੱਲ ਤੋਰਾਂਗੇ ਇਸ ਗੱਲ ਦੀ ਵੀ ਇੱਥੇ ਕੌਣ ਕੌਣ ਆਉਂਦੇ ਆ, ਇੱਥੇ ਲੰਡਨ 'ਚ ਕਿਹੜੇ ਕਿਹੜੇ ਅਫਸਰ, ਵੱਡੇ ਸੀਨੀਅਰ ਗਸਟ ਸਾਹਿਬ ਅਫਸਰਾਂ ਦੀਆਂ ਕੋਠੀਆਂ ਕਿੱਥੇ ਨੇ, ਕਿੱਥੇ ਰਹਿੰਦੇ ਨੇ, ਕਿੱਥੇ ਬੈਠਣੀ ਉੱਠਣੀ, ਵੀ ਹੌਲੀ ਹੌਲੀ ਗੱਲ ਤੋਰਾਂਗੇ। ਲੜਕੀ ਸੋਚਦੀ ਆ ਵੀ ਤੂੰ ਤਾਂ ਗੱਲ ਹੁਣੇ ਤੋਰ ਆਪਦੇ ਵਾਲੀ। ਲਓ ਵੀ ਪਿਆਰਿਓ, ਉਹ ਲੜਕੀ ਇੱਕ ਦਿਨ ਗੱਡੀ ਕੀਤੀ ਤਿਆਰ, ਡਰਾਈਵਰ ਲਿਆਂਦਾ, ਡਰਾਈਵਰ ਗੱਡੀ ਚਲਾਉਂਦਾ, ਦੋ ਜਣੇ ਗੱਡੀ ਦੇ ਵਿੱਚ ਬੈਠ ਗਏ, ਥੇਮਸ ਦੇ ਕਿਨਾਰੇ ਪਾਰਕ ਦੇ ਵਿੱਚ ਆ ਗਏ, ਪਾਰਕ ਦੇ ਵਿੱਚ ਉਤਾਰ ਲਿਆ। ਆ ਕੇ ਪਾਰਕ ਦੇ ਵਿੱਚ ਐ ਖੜ ਗਏ। ਉਹ ਕਹਿੰਦੀ, ਮਿਸਟਰ, ਕਿੰਨਾ ਸੁੰਦਰ ਸ਼ਹਿਰ ਹੈ ਲੰਡਨ ਦਾ, ਮਾਨੋ ਇੰਦਰਾਪੁਰੀ ਦੇਵਤਿਆਂ ਦੀ ਨਗਰੀ ਹੋਵੇ। ਇੱਥੇ ਤਰ੍ਹਾਂ ਤਰ੍ਹਾਂ ਦੇ ਹਰ ਇੱਕ ਮੁਲਕ ਦਾ ਬੰਦਾ ਇੱਥੇ ਤਜਾਰਤਾਂ ਕਰਦਾ ਹੈ। ਤੁਸੀਂ ਮੈਨੂੰ ਇਉਂ ਦੱਸੋ, ਆ ਮੇਮਾ ਅੰਗਰੇਜ਼ ਜਿਹੜੇ ਭੰਗੜਾ ਪਾਉਂਦੇ ਆ, ਖੁਸ਼ੀਆਂ ਮਨਾਉਂਦੇ ਆ, ਇਹ ਨਜ਼ਾਰੇ ਤੇਰੇ ਫਿੱਟ ਨਹੀਂ ਹਨ? ਇਹ ਤੈਨੂੰ ਪਸੰਦ ਨਹੀਂ ਆਉਂਦੇ? ਲੈ ਵੀ ਪਿਆਰਿਓ, ਇੱਕ ਪਿਆਰ ਦੇ ਨਾਲ ਐ ਪਾ ਕੇ ਬਾਂਹ ਦੇ ਵਿੱਚ ਬਾਂਹ ਐ ਥੇਮਸ ਦੇ ਕਿਨਾਰੇ ਤੋਰਦੀ ਐ, ਐ ਥੇਮਸ ਦੇ ਕਿਨਾਰੇ ਫਿਰਦੀ ਐ, ਨਾਲੇ ਪਿਆਰ ਦੇ ਨਾਲ ਗੱਲਾਂ ਕਰਦੀ ਐ। ਇੱਕ ਸੁਨਾਮ ਦੇ ਸ਼ਹੀਦ ਆਜ਼ਮ ਊਧਮ ਸਿੰਘ ਨੂੰ ਕਪਤਾਨ ਦੀ ਧੀ ਭਲਾ ਹੈ ਇਉਂ ਕਹਿ ਰਹੀ ਹੈ ਬਾਈ।
ਹਾਂ, ਕਹਿੰਦੇ ਮੁੱਕ ਜਾਣਾ ਸੌਦਾ ਭਾੜੇ ਦੀ ਦੁਕਾਨ ਚੋਂ, ਭਾੜੇ ਦੀ ਦੁਕਾਨ ਚੋਂ, ਚੱਲਣਾ ਪਊਗਾ ਰੰਗਲੇ ਜਹਾਨ ਚੋਂ, ਰੰਗਲੇ ਜਹਾਨ ਚੋਂ।
ਫਿਕਰਾਂ ਚ ਦਿਲ ਡੁੱਬ ਗਿਆ ਗੁਲਾਬ ਦਾ, ਡੁੱਬ ਗਿਆ ਗੁਲਾਬ ਦਾ, ਸੋਚਦਾ ਖੜਾ ਕਿ ਗੱਭਰੂ ਪੰਜਾਬ ਦਾ, ਗੱਭਰੂ ਪੰਜਾਬ ਦਾ।
ਮੱਦ ਮਤੀ ਕੰਮ ਦੀ ਰਤੀ ਜੋ ਪਾਸ ਦੀ, ਹੋ ਰਤੀ ਜੋ ਪਾਸ ਦੀ ਐ, ਦਿਲ ਵਿੱਚ ਦੱਸੋ ਦਲਗੀਰੀ ਕਾਸ ਦੀ, ਦਲਗੀਰੀ ਕਾਸ ਦੀ ਐ।
ਥੇਮਸ ਦੇ ਕੰਢੇ ਤੇ ਬਹਾਰ ਨੱਚਦੀ ਹੈ, ਬਹਾਰ ਨੱਚਦੀ, ਤੇਰੇ ਨੈਣਾਂ ਵਿੱਚ ਕਿਉਂ ਅਗਨ ਮੱਚਦੀ, ਕਿਉਂ ਅਗਨ ਮੱਚਦੀ।
ਤੈਨੂੰ ਸੋਚ ਲੱਗੀ ਦੀ ਵੀ ਕਿਸੇ ਗੱਲ ਖਾਸ ਦੀ, ਉਹ ਕੋਈ ਗੱਲ ਖਾਸ ਦੀ ਐ, ਦਿਲ ਵਿੱਚ ਦੱਸ ਦੇ ਉਹ ਦਾਸੀ ਕਾਸ ਦੀ, ਦਲਗੀਰੀ ਕਾਸ ਦੀ ਐ।
ਬਿਗ ਬੈਨ ਬੈਕ ਸੁੰਦਰ ਇਮਾਰਤਾਂ, ਸੁੰਦਰ ਇਮਾਰਤਾਂ, ਸੁੰਦਰ ਇਮਾਰਤਾਂ, ਮੁਲਕ ਵਿਦੇਸ਼ੀ ਕਰਦੇ ਨਜ਼ਾਰਤਾਂ, ਕਰਦੇ ਨਜ਼ਾਰਤਾਂ।
ਇੱਥੇ ਰਹਿੰਦੀ ਐ ਬਸੰਤ ਰੁੱਤ 12 ਮਾਸ ਦੀ, ਤੇ ਰੁੱਤ 12 ਮਾਸ ਦੀ ਐ, ਦਿਲ ਵਿੱਚ ਦੱਸ ਦਲਗੀਰੀ ਕਾਸ ਦੀ, ਦਲਗੀਰੀ ਕਾਸ ਦੀ ਐ।
ਝੂਮਦੇ ਬਿਰਛ ਸਿੰਬਲ ਚਨਾਰ ਦੇ, ਸਿੰਬਲ ਚਨਾਰ ਦੇ, ਸਾਗਬਾਨ ਅੰਬਰੀ ਹੁਲਾਰੇ ਮਾਰਦੇ, ਬੇ ਹੁਲਾਰੇ ਮਾਰਦੇ।
ਪਾਰਕਾਂ ਚ ਰੌਣਕ ਗਰੀਨ ਕਾਸ ਦੀ, ਉਹ ਗਰੀਨ ਕਾਸ ਦੀ, ਤੇ ਗਰੀਨ ਕਾਸ ਦੀ ਐ, ਦਿਲ ਵਿੱਚ ਦੱਸ ਦਲਗੀਰੀ ਕਾਸ ਦੀ, ਦਲਗੀਰੀ ਕਾਸ ਦੀ ਐ।
ਪੰਛੀ ਬੋਲ ਰਹੇ ਨੇ ਮਧੁਰ ਬੋਲੀਆਂ, ਹਮ ਮਧੁਰ ਬੋਲੀਆਂ, ਮੇਮਾ ਅੰਗਰੇਜ਼ ਬੰਨੀ ਬੈਠੇ ਟੋਲੀਆਂ, ਬੰਨੀ ਬੈਠੇ ਟੋਲੀਆਂ।
ਕੋਇਲ ਜੈਸੀ ਬਾਣੀ ਬੋਲਦੀ ਮਠਾਸ ਦੀ, ਉਹ ਬੋਲਦੀ ਮਠਾਸ ਦੀ ਐ, ਦਿਲ ਵਿੱਚ ਦੱਸ ਦਲਗੀਰੀ ਕਾਸ ਦੀ, ਦਲਗੀਰੀ ਕਾਸ ਦੀ ਐ।
ਮੇਰਾ ਫੇਰੂ ਜੈਸਾ ਕੱਦ, ਮੈਂ 27 ਸਾਲ ਦੀ, ਮੈਂ 27 ਸਾਲ ਦੀ, ਹੋ 27 ਸਾਲ ਦੀ, ਤੇਰੀ ਰੂਹ ਚੋਂ ਸੱਜਰਾ ਪਿਆਰ ਭਾਲਦੀ, ਮੈਂ ਪਿਆਰ ਭਾਲਦੀ।
ਐਮ ਜੋ ਫਸਟ ਲੀਡਰ ਕਲਾਸ ਦੀ, ਮੈਂ ਲੀਡਰ ਕਲਾਸ ਦੀ ਐ। ਦਿਲ ਵਿੱਚ ਦੱਸ ਦਿਲਗੀਰੀ ਕਾਸ ਦੀ, ਦਿਲਗੀਰੀ ਕਾਸ ਦੀ ਐ।
ਰਾਮ ਨੇ ਮਲਾਇਆ ਜੀਵਨ ਟਿਕਾਣਾ ਸੀ, ਜੀਵਨ ਟਿਕਾਣਾ ਸੀ। ਤੇਰੇ ਨਾਲ ਰੰਗਲੇ ਪੰਜਾਬ ਜਾਣਾ ਸੀ, ਮੈਂ ਪੰਜਾਬ ਜਾਣਾ ਸੀ।
ਕਿੱਤੇ ਘੜੀ ਆਊ ਹੱਸ ਤੇ ਬਲਾਸ ਦੀ, ਹੱਸ ਤੇ ਬਲਾਸ ਦੀ, ਹੱਸ ਤੇ ਬਲਾਸ ਦੀ ਐ। ਦਿਲ ਵਿੱਚ ਦੱਸ ਦਿਲਗੀਰੀ ਕਾਸ ਦੀ, ਤੂੰ ਦਿਲਗੀਰੀ ਕਾਸ ਦੀ ਐ।
ਸ਼ਾਮ ਹੋ ਗਈ ਕੁੱਕੂ ਖਤਰੇ ਦਾ ਵੱਜਿਆ, ਖਤਰੇ ਦਾ ਵੱਜਿਆ, ਖਤਰੇ ਦਾ ਵੱਜਿਆ। ਉਹ ਬਾਬੂ ਰਾਮ ਦਲ ਗੋਰਿਆਂ ਦਾ ਭੱਜਿਆ, ਗੋਰਿਆਂ ਦਾ ਭੱਜਿਆ।
ਲਿਖਦੇ ਪੁਰਾਣ ਬਾਣੀ ਇਤਿਹਾਸ ਦੀ, ਬਾਣੀ ਇਤਿਹਾਸ ਦੀ, ਹੋ ਬਾਣੀ ਇਤਿਹਾਸ ਦੀ। ਦਿਲ ਵਿੱਚ ਦੱਸ ਦਿਲਗੀਰੀ ਕਾਸ ਦੀ, ਦਿਲਗੀਰੀ ਕਾਸ ਦੀ।
ਓਏ ਵਾਹ ਓਏ ਯੋਧਿਓ, ਵਾਹ ਓਏ ਯੋਧਿਓ, ਬਹੁਤ ਧੰਨਵਾਦ ਕਰਦੇ ਆ। ਇਹ ਬੱਬਰ ਸ਼ੇਰਾਂ ਦੇ ਸ਼ੇਰ ਜੰਮਦੇ ਆ, ਸ਼ੀਨਿਆਂ ਦੇ ਸ਼ੇਰ ਹੁੰਦੇ ਆ, ਗਿੱਦੜਾਂ ਦੇ ਸ਼ੇਰ ਨਹੀਂ ਜੰਮਦੇ ਹੁੰਦੇ। ਉਹ ਬਾਬਰ ਸ਼ੇਰ ਯੋਧਾ ਜਿਹਨੂੰ ਉਦਾਸੀ ਆ ਚਿੱਤ ਦੇ ਵਿੱਚ, ਜੱਲਿਆਂ ਵਾਲੇ ਬਾਗ ਦੇ ਵਿੱਚ ਡੁੱਲ ਗਿਆ ਸ਼ਹੀਦਾਂ ਦਾ ਖੂਨ, ਅੱਖਾਂ ਨੇ ਦੇਖ ਲਿਆ, ਐ ਤੜਫਦੇ ਜਵਾਨ ਧਰਤੀ ਦੇ ਉੱਤੇ ਝੱਲੇ ਨਹੀਂ ਗਏ। ਉਹਦਾ ਦਿਲ ਕਿਵੇਂ ਮੰਨਦਾ ਵੀ ਮੈਂ ਸ਼ਾਦੀ ਕਰਵਾ ਲਾਂ? ਉਹਦਾ ਕਿਵੇਂ ਮਨ ਬਹਿਸ਼ਤਾਂ ਨੂੰ ਮੰਨਦਾ? ਉਹਨੂੰ ਨੀਂਦ ਕਿਵੇਂ ਆਉਂਦੀ ਹੈ? ਉਹਨੂੰ ਮਖਮਲ ਦੇ ਪਲੰਗ ਕਿਵੇਂ ਚੰਗੇ ਲੱਗਦੇ ਨੇ? ਉਹਨੂੰ ਇਹ ਬਹਾਰਾਂ ਚੰਗੀਆਂ ਕਿੱਥੋਂ ਲੱਗਦੀਆਂ ਸੀ? ਉਹ ਬਹਾਦਰ ਯੋਧੇ ਦੇ ਐ ਬਾਂਹ ਦੇ ਵਿੱਚ ਬਾਂਹ ਪਾਈ ਹੋਈ ਹੈ, ਥੇਮਸ ਦੇ ਕਿਨਾਰੇ ਜਾ ਰਹੀ ਹੈ। ਗੁਰਮੁਖ ਸ਼ੀਨੀ ਮਾਂ ਦਾ ਬੱਬਰ ਸ਼ੇਰ, ਬਾਪ ਦੇ ਖੂਨ ਦੇ ਵਿੱਚੋਂ ਹੋਇਆ ਪੈਦਾ, ਮੁੱਛ ਵਾਲਾ ਮਰਦ। ਉਹਨੇ ਜਦੋਂ ਸੁਣਿਆ ਸ਼ਬਦ ਲੜਕੀ ਦਾ, ਉਹ ਕਹਿੰਦੀ ਰਾਮ ਮੁਹੰਮਦ ਜੀ, ਆਜ਼ਾਦ ਜੀ, ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਆਹ ਸਾਰੀਆਂ ਚੀਜ਼ਾਂ, ਆਹ ਲੰਡਨ ਦੀ ਸੈਰ ਸਪਾਟਾ, ਆਹ ਲੰਡਨ ਦੇ ਪਾਰਕ, ਆਹ ਰੌਣਕਾਂ, ਇਹ ਤੇਰੇ ਫਿੱਟ ਨਹੀਂ, ਤੇਰੇ ਪਸੰਦ ਨਹੀਂ? ਉਹ ਕਹਿੰਦਾ ਪਸੰਦ ਨੇ, ਸਾਰਾ ਕੁਝ ਠੀਕ ਹੈ। ਕਹਿੰਦਾ ਮੇਰਾ ਮਾੜਾ ਜਿਹਾ ਮਨ ਖਰਾਬ ਜਿਹਾ ਹੋਇਆ ਹੋਇਆ, ਮੈਂ ਮਾੜਾ ਜਿਹਾ ਢਿੱਲਾ ਕਈ ਦਿਨ ਦਾ। ਉਹ ਕਹਿੰਦੀ ਮੈਂ ਡਾਕਟਰ ਦੇ ਦਵਾਈ ਦਵਾ ਦਿੰਦੀ ਹਾਂ। ਕਹਿੰਦਾ ਡਾਕਟਰ ਤਾਂ ਮੇਰੀ ਦਵਾਈ ਫਿੱਟ ਨਹੀਂ ਆਉਂਦੀ ਅੰਗਰੇਜ਼ੀ, ਸਾਡੇ ਸੰਤ ਹੁੰਦੇ ਤੇ ਦੇਸੀ ਦਵਾਈ ਲੈਂਦਾ ਹੁੰਦਾ। ਉਹ ਕਹਿੰਦੀ ਫਿਰ ਆਪਾਂ ਉੱਥੋਂ ਮੰਗਵਾ ਲਾਂਗੇ, ਪਾਰਸਲ ਚਿੱਠੀ ਭੇਜ ਦਿੰਦੇ ਹਾਂ। ਕਹਿੰਦਾ ਕੋਈ ਨਹੀਂ, ਮੈਂ ਐਡਰੈਸ ਫਿਰ ਤੈਨੂੰ ਲਿਖ ਕੇ ਦੇਊਂਗਾ। ਉਹ ਗੱਲਾਂ ਕਰਦੇ ਕਰਦੇ ਉਹ ਕਹਿੰਦੀ ਮੇਰੀ ਗੱਲ ਸੁਣ ਆਜ਼ਾਦ ਜੀ, ਰਾਮ ਮੁਹੰਮਦ ਜੀ, ਮੈਂ ਤੁਹਾਨੂੰ ਆਪਦੇ ਦਿਲ ਦੀ ਗੱਲ ਦੱਸਾਂ ਅੰਦਰੋਂ। ਉਹ ਕਹਿੰਦਾ ਦੱਸ ਕੀ ਗੱਲ ਹੈ ਤੇਰੇ ਦਿਲ 'ਚ? ਕਹਿੰਦੀ ਜਿੱਦਣ ਮੈਂ ਇੱਥੇ ਆਈ ਸੀ, ਮੇਰੇ ਬਾਪੂ ਨੇ ਇੱਕ ਦਿਨ, ਮੇਰੇ ਪਿਤਾ ਨੇ, ਮੇਰੇ ਡੈਡੀ ਨੇ ਮੈਨੂੰ ਕੋਲੇ ਇੱਕ ਮੈਂ ਸੀ, ਇੱਕ ਮੇਰਾ ਡੈਡੀ ਸੀ। ਉਹ ਕਹਿੰਦਾ ਮੈਨੂੰ ਮੇਰੇ ਪਿਤਾ ਨੇ ਮੈਨੂੰ ਕਿਹਾ ਸੀ ਵੀ ਧੀਏ ਬੱਚੀ, ਜੇ ਮੇਰੇ ਖੂਨ ਚੋਂ ਪੈਦਾ ਹੋਈਆਂ ਨਾ ਬੇਟੀ, ਫਿਰ ਆ ਅੰਗਰੇਜ਼ਾਂ ਦੇ ਚਿੱਟੀ ਚਮੜੀ ਵਾਲੇ ਬੱਚੇ ਨਾਲ ਸ਼ਾਦੀ ਨਾ ਕਰਾਈਂ ਧੀਏ, ਕਿਤੇ ਬਾਪ ਦੀ ਟੋਪੀ ਨੂੰ ਦਾਗ ਨਾ ਲਾ ਦੀਂ। ਆਹ ਪੱਗ ਹੈ ਜਿਹੜੀ ਤੇਰੇ ਬਾਪ ਦੀ ਚਿੱਟੀ ਆ, ਬੇਦਾਗ ਹੈ ਅੱਜ ਤੱਕ ਬੱਚੀਏ, ਇਹ ਅੰਗਰੇਜ਼ਾਂ ਦੇ ਸਾਹਮਣੇ ਮੇਰੀ ਧੌਣ ਨਹੀਂ ਨੀਵੀਂ, ਕਿਤੇ ਮੇਰੀ ਨੀਵੀਂ ਧੌਣ ਨਾ ਕਰਾ ਦੀਂ।
ਮੇਰੇ ਡੈਡੀ ਦਾ ਇਹ ਮੈਨੂੰ ਹੁਕਮ ਹੈ, ਮੈਂ ਅੰਗਰੇਜ਼ਾਂ ਦੇ ਜਵਾਕਾਂ ਨਾਲ, ਮੁੰਡਿਆਂ ਨਾਲ ਤਾਂ ਨਹੀਂ ਕਰਾਉਂਦੀ ਸ਼ਾਦੀ। ਮੇਰਾ ਦਿਲ ਮੰਨ ਗਿਆ, ਮੇਰਾ ਬਾਪ ਐਡਾ ਅਮੀਰ ਹੈ, ਦੋ ਕਾਰਖਾਨੇ ਮੇਰੇ ਬਾਪ ਦੇ ਨੇ, ਇੱਕ ਕਾਰਖਾਨਾ ਆਪਣੇ ਨਾਂ ਲਵਾ ਦੇਣਗੇ, ਊਂ ਤਾਂ ਦੋ ਹੀ ਆਪਣੇ ਨੇ, ਪਰ ਜਿੰਨਾ ਚਿਰ ਉਹ ਬੈਠੇ ਨੇ ਇੱਕ ਕਾਰਖਾਨਾ ਉਹਨਾਂ ਕੋਲੇ ਹੋ ਜੂ, ਇੱਕ ਆਪਣੇ ਕੋਲੇ ਹੋ ਜੂ। ਮੈਂ ਤੇਰੇ ਨਾਲ ਕਰਾ ਲਾਂ ਸ਼ਾਦੀ, ਤੁਸੀਂ ਮੇਰੇ ਹੋ ਜਾਓ ਪਤੀ, ਆਪਾਂ ਚੱਲੀਏ ਰੰਗਲੇ ਪੰਜਾਬ ਦੀ ਨਾ ਕਰਕੇ ਆਈਏ ਸ਼ਹਿਰ, ਨਾ ਤੇਰਾ ਵਤਨ ਦੇਖ ਕੇ ਆਈਏ। ਐ ਗੱਲਾਂ ਲੱਗੀ ਕਰਨ। ਕਹਿੰਦੀ ਇੱਕ ਗੱਲ ਹੋਰ ਹੈ, ਮੇਰੇ ਲਵੇ ਤਾਲੀਮ ਵੀ ਬਹੁਤ ਹੈ, ਮੈਂ MA class ਦੇ ਵਿੱਚੋਂ ਫਸਟ ਆਈ ਹੋਈ ਹਾਂ ਔਰ ਨੰਬਰ ਮੇਰੇ ਬਹੁਤ ਵਧੀਆ ਨੇ, ਮੈਂ ਨੌਕਰੀ ਵੀ ਕਰ ਸਕਦੀ ਹਾਂ, ਪਰ ਮੈਨੂੰ ਨੌਕਰੀ ਕਰਨ ਦੀ ਲੋੜ ਹੀ ਨਹੀਂ, ਸਾਡੇ ਕੋਲ ਇੰਨੀ ਜਾਇਦਾਦ ਹੈ। ਤੂੰ ਮੈਨੂੰ ਦੱਸ, ਤੈਨੂੰ ਦਿਲਗੀਰੀ ਕਾਹਦੀ ਹੈ, ਮੈਂ ਤੇਰੇ ਨਾਲ ਸ਼ਾਦੀ ਕਰਾਉਣਾ ਚਾਹੁੰਦੀ ਹਾਂ। ਅਜੇ ਗੱਲਾਂ ਹੀ ਕਰਦੀ ਹੈ। ਮੁੰਡੇ ਨੇ ਕੋਈ ਜਵਾਬ ਨਹੀਂ ਦਿੱਤਾ, ਹਾਂ ਨਾ ਨਾ ਦਾ। ਬਹਾਦਰ ਸੋਚ ਪੈ ਗਿਆ, ਕਹਿੰਦਾ ਮਨਾ ਇਹਦਾ ਰਸਤਾ ਤਾਂ ਹੈ ਫੁੱਲਾਂ ਵਾਲਾ, ਤੇਰਾ ਰਸਤਾ ਕੰਡਿਆਂ ਵਾਲਾ। ਇਹ ਕੰਡਿਆਂ ਵਾਲੇ ਰਸਤੇ, ਇਹਨੂੰ ਕੰਡਿਆਂ ਦੇ ਰਸਤੇ ਦੇ ਵਿਚਾਲੇ ਇਹਨੂੰ ਡੇਗ, ਆਪਾਂ ਧਾਰ ਦੇ ਵਿਚਾਲੇ ਡੋਬਾ ਨਹੀਂ ਦਿੰਦੇ, ਆਪਾਂ ਗੁਰੂ ਦੇ ਸਿੱਖ, ਇਹਨੂੰ ਕਿਸੇ ਟਾਈਮ ਇਹਨੂੰ ਜਵਾਬ ਦੇਵਾਂਗੇ। ਇੰਨੇ ਸੋਚਦੇ ਸੋਚਦੇ ਚਾਰ ਜਹਾਜ਼ ਜਰਮਨ ਦੇ, ਜਿਹਦੇ ਵਿੱਚ ਅਸਲਾ ਧਰਿਆ ਹੋਇਆ ਜਹਾਜ਼ਾਂ ਦੇ ਵਿੱਚ, ਲੰਡਨ ਦੇ ਉੱਪਰ ਆ ਗਏ। ਜਰਮਨ ਦੇ ਹਿਟਲਰ ਨੇ ਆਪਣੇ ਬਹਾਦਰਾਂ ਨੂੰ ਕਿਹਾ, ਆ ਬੰਬ ਲੈ ਜਾਓ, ਜਹਾਜ਼ਾਂ ਨੂੰ ਲੰਡਨ ਦੀ ਧਰਤੀ ਦੇ ਉੱਤੇ ਲੈ ਜਾਓ, ਅੰਗਰੇਜ਼ ਮੇਰੇ ਕੱਟੜ ਦੁਸ਼ਮਣ ਨੇ, ਜਾ ਕੇ ਬੰਬਾਰਮੈਂਟ ਲੰਡਨ ਦੇ ਉੱਤੇ ਕਰ ਦਿਓ। ਜਹਾਜ਼ ਆ ਗਏ ਜਰਮਨ ਦੇ, ਹਿਟਲਰ ਦੇ ਜਹਾਜ਼। ਖੜਕ ਗਿਆ ਖਤਰੇ ਦਾ ਘੁੱਗੂ, ਪੈ ਗਈਆਂ ਅੰਗਰੇਜ਼ਾਂ ਨੂੰ ਭਾਜੜਾਂ, ਆਪੋ ਆਪਦੀਆਂ ਸਵਾਰੀਆਂ ਤੇ ਹੋ ਗਏ ਸਵਾਰ। ਕੋਈ ਹੋਸਟਲਾਂ 'ਚ ਵੜ ਗਿਆ, ਕੋਈ ਅੰਡਰਗਰਾਉਂਡ ਬਣੇ ਹੋਏ ਤਹਿਖਾਨੇ, ਉਹਨਾਂ ਦੇ ਵਿੱਚ ਜਾ ਕੇ ਆਪਣੀਆਂ ਸਵਾਰੀਆਂ ਕਰਤੀਆਂ, ਫਿੱਟ ਕਰਤੀਆਂ, ਉਤਰੇ, ਆਪੋ ਆਪਦੀਆਂ ਜਿੰਦਾਂ ਲੈ ਕੇ ਭੱਜ ਲਏ। ਲੜਕੀ ਨੇ ਵੀ ਪਾ ਲਿਆ ਸ਼ਹੀਦ ਆਜ਼ਮ ਨੂੰ ਹੱਥ, ਆਜ਼ਾਦ ਜੀ, ਆਜ਼ਾਦ ਜੀ, ਬੰਬ ਸਿੱਟ ਦੇਣਗੇ, ਆਓ ਆਪਾਂ ਹੋਟਲ ਨੂੰ ਚੱਲੀਏ। ਓਹ ਜਦੋਂ ਜਹਾਜ਼ਾਂ ਦਾ ਨਾਮ ਲਿਆ ਨਾ, ਐ ਫੜਿਆ ਹੋਇਆ ਗੁੱਟ ਮਾਰਿਆ ਬਾਬਰ ਸ਼ੇਰ ਨੇ, ਐ ਝੂਟਾ। ਲੜਕੀ ਦਾ ਨਾਮ ਸੀ ਸੋਫੀਆ, ਐ ਛੜਾ ਕੇ ਗੁੱਟ, ਐ ਜਹਾਜ਼ਾਂ ਬੰਨੀ ਝਾਕ ਕੇ ਕਰਕੇ ਐ ਤਾਹਾਂ ਇਸ਼ਾਰਾ, ਜਿੰਨਾ ਤੋਂ ਤੂੰ ਡਰਦੀ ਐ, ਜਿਹੜੇ ਜਹਾਜ਼ਾਂ ਵਾਲੇ ਨੂੰ ਕਹਿੰਦੇ ਆ ਬੰਬ ਸਿੱਟ ਦੇਣਗੇ, ਇਹ ਤਾਂ ਮੇਰੇ ਮਿੱਤਰ ਹੈ, ਇਹ ਤਾਂ ਮੇਰੇ ਬਹਾਦਰ ਯੋਧੇ, ਇਹ ਤਾਂ ਮੇਰੇ ਸਾਥੀ ਹੈ। ਐ ਤਾਹਾਂ ਮੂੰਹ ਕਰਕੇ ਇੱਕ ਬਿਆਨ ਕਰਦਾ, ਕਹਿੰਦਾ ਉਹ ਬਹਾਦਰੋ, ਉਹ ਜਰਮਨ ਦੇ ਯੋਧਿਓ, ਕਰ ਦੋ ਬੰਬਾਰਮੈਂਟ, ਢਾਹ ਦੋ ਲੰਡਨ ਦੀਆਂ ਇਮਾਰਤਾਂ। ਇੱਕ ਗੁਲਾਬ ਨੂੰ ਬਿਆਨ ਕਰਦਾ, ਕਹਿੰਦਾ ਕਿਹੜੀ ਸ਼ਾਦੀ ਦੀਆਂ ਕਰਦੀਆਂ ਗੱਲਾਂ, ਸ਼ਾਦੀ ਹੋਣੀ ਜਹਾਨ ਤੇ ਸ਼ੋਰ ਪੈਣਾ, ਜੁਗਾਂ ਤੱਕ ਨਾ ਲੋਕ ਭੁਲਾਉਣਗੇ ਨਹੀਂ। ਮੈਂ ਤਾਂ ਆਇਆ ਇੱਥੇ ਕਿਸੇ ਬਾਦਲਾਂ ਦੀ ਭਾਵਨਾ ਦੇ ਨਾਲ, ਇੱਕ ਕਾੜ ਕਾੜ ਕਰਕੇ ਸ਼ਬਦ ਕਪਤਾਨ ਦੀ ਧੀ ਨੂੰ ਭਲਾ ਸੁਨਾਮ ਦਾ ਬਹਾਦਰ ਹੈ, ਕਿਉਂ ਕਹਿ ਰਿਹਾ ਬਾਈ?
ਹਾਏ ਆਖਿਆ ਹੱਸ ਕੇ ਅਣਖ ਦੇ ਪੂਤਲੇ ਨੇ, ਕਦੇ ਦਿਨ ਬਹਾਰ ਦੇ ਆਉਣਗੇ ਨੀ।
ਕਿਹਾ ਹੱਸ ਕੇ ਅਣਖ ਦੇ ਪੂਤਲੇ ਨੇ, ਕਦੇ ਦਿਨ ਬਹਾਰਾਂ ਦੇ ਆਉਣ।
ਨੀ।
ਹਾਂ, ਕੀਤੇ ਦੇਸ਼ ਗੁਲਾਮ ਜੋ ਗੋਰਿਆਂ ਨੇ, ਕਿਸੇ ਰੋਜ਼ ਆਜ਼ਾਦੀਆਂ ਪਾਉਣਗੇ ਨੀ।
ਓ ਜੰਗੀ ਜਰਮਨੀ ਫਿਰਨ ਜਹਾਜ਼ ਪਾਉਂਦੇ, ਅੱਖੀਂ ਬੈਠ ਲਾ ਬੰਬ ਬਰਸਾਉਣਗੇ ਨੀ।
ਹਾਂ, ਬਿੱਗ ਬੈਨ ਤੇ ਬੁਰਜ ਵਿਕਟੋਰੀਆ ਦਾ, ਕਿਤੇ ਹਾਲ ਅਸੈਂਬਲੀ ਢਾਉਣਗੇ ਨੀ।
ਓ ਭਾਰਤ ਮਾਤਾ ਨੂੰ, ਓਏ ਭਾਰਤ ਮਾਤਾ ਨੂੰ ਦਊ ਜਵਾਬ ਕਿਹੜਾ, ਨੇੜੇ ਨਹੀਂ ਸ਼ਹੀਦ ਬਿਠਾਉਣਗੇ ਨੀ।
ਹਾਂ, ਮੇਰੀ ਕੀਤੀ ਪ੍ਰਤੱਗਿਆ ਫੇਲ ਹੋ ਜੇ, ਮੈਨੂੰ ਸੂਰਮੇ ਲਾਹਨਤਾਂ ਪਾਉਣਗੇ ਨੀ।
ਹੋ 21 ਸਾਲ ਦਾ ਭਾਲਦਾ ਫਿਰਾਂ ਜਿਹਨੂੰ, ਕਦੇ ਰੱਬ ਸਬੱਬ ਮਿਲਾਉਣਗੇ ਨੀ।
ਆਓ ਸ਼ਾਦੀ ਹੋਣੀ ਜਹਾਨ ਤੇ ਸ਼ੋਰ ਪੈਣਾ, ਸਦੀਆਂ ਤੱਕ ਨਾ ਲੋਕ ਭੁਲਾਉਣਗੇ ਨੀ।
ਓ ਸ਼ਾਦੀ ਹੋਣੀ ਜਹਾਨ ਤੇ ਸ਼ੋਰ ਪੈਣਾ, ਜੁਗਾਂ ਤੱਕ ਨਾ ਲੋਕ ਭੁਲਾਉਣਗੇ ਨੀ।
ਆਓ ਗਾਨਾ ਸ਼ਗਨਾਂ ਦਾ ਬੰਨ੍ਹ ਕੇ ਚੜ੍ਹੂੰ ਘੋੜੀ, ਸਰੂੰ ਮੈਂ ਕਲਿਆਣ ਬੈਰ ਜਦ ਆਉਣਗੇ ਨੀ।
ਓ ਬਾਬੂ ਜੀ ਤਬਰਾਰ ਤਦ ਗਾਉਣ ਬਾਰਾ, ਕਹਾਰੇ
ਡੋਲੀ ਜਦੋਂ ਠਾਉਣਗੇ, ਡੋਲੀ ਜਦੋਂ ਠਾਉਣਗੇ ਨੀ।
ਕਹਾਰੇ
ਉਹ ਯੋਧੇ, ਉਹ ਬਹਾਦਰ ਯੋਧਾ ਕਹਿੰਦਾ, ਗੁਲਾਬ, ਇਹ ਦੁਸ਼ਮਣ ਹੋਣਗੇ ਅੰਗਰੇਜ਼ਾਂ ਦੇ, ਇਹ ਤਾਂ ਜਹਾਜ਼ਾਂ ਵਾਲੇ ਮੇਰੇ ਮਿੱਤਰ ਐ, ਜਿੰਨੇ ਹਾਲ ਨੇ ਖਤਮ ਕਰ ਦੋ। ਮੇਮਾਂ ਪਾਉਣ ਬੈਣ ਮੇਰੇ ਕਾਲਜੇ ਪਵੇ ਠੰਡ, ਮੇਮਾਂ ਤਾਂ ਰੋਣ ਮੇਰੇ ਕਾਲਜੇ ਠੰਡ ਪਵੇ, ਜਿਵੇਂ ਸ਼ਹੀਦਾਂ ਵਾਲੇ ਬਾਗ ਦੇ ਵਿੱਚ ਮੇਰੀਆਂ ਭੈਣਾਂ ਸ਼ਹੀਦਾਂ ਦੀਆਂ ਲੋਥਾਂ ਦੇ ਉੱਤੇ ਰੋਂਦੀਆਂ ਸੀ। ਲੈ ਵੀ ਪਿਆਰਿਓ, ਉਹ ਸੋਚਦੀ ਹੈ ਵੀ ਇਹ ਤਾਂ ਤੇਰੇ ਬਾਪ ਵਾਂਗੂ ਅੰਗਰੇਜ਼ਾਂ ਦਾ ਕੱਟੜ ਦੁਸ਼ਮਣ ਹੈ। ਇਹ ਤਾਂ ਕਹਿੰਦਾ ਹੈ ਵੀ ਮੇਰੀ ਜਦੋਂ ਸ਼ਾਦੀ ਹੋਊਗੀ ਐ ਮੇਮਾਂ ਅੰਗਰੇਜ਼ ਭੰਗੜਾ ਪਾਉਣਗੇ। ਕਦੇ ਕਹਿੰਦਾ ਮੈਂ ਬਦਲਾ ਲੈਣ ਆਇਆ। ਉਹ ਫੇਰ ਸੋਚਦੀ ਆ ਹੌਲੀ ਹੌਲੀ ਵੀ ਓਹੋ, ਇਹ ਤਾਂ ਕਿਤੇ ਹਾਫ ਮਾਈਂਡ ਨਾ ਹੋਵੇ, ਇਹਨੂੰ ਕਿਤੇ ਦਿਮਾਗੀ ਅਟੈਕ ਨਾ ਹੋਵੇ, ਇਹ ਤੇ ਦਿਮਾਗ ਦੇ ਵਿੱਚੋਂ ਜਿਹੜੀ ਗੱਲ ਨਿਕਲਦੀ ਹੈ ਕਦੇ ਕਿਸੇ ਪਾਸੇ ਲੈ ਜਾਂਦਾ, ਕਦੇ ਕਿਸੇ ਪਾਸੇ ਲੈ ਜਾਂਦਾ ਹੈ। ਇਹਨੂੰ ਕੋਈ ਮੈਂ ਡਾਕਟਰ ਕੋਲੇ ਨਾ ਦਿਖਾਵਾਂ। ਫੜੀ ਬਾਂਹ ਮੱਲੋ ਮੱਲੀ ਹੋਸਟਲ ਦੇ ਵਿੱਚ ਚਲੀ ਗਈ। ਹੋਸਟਲ ਦੇ ਵਿੱਚ ਜਾ ਕੇ ਸੋਚਦੀ ਹੈ ਵੀ ਤੈਂ ਪੜ੍ਹਿਆ ਸੀ, ਜੇ ਤੂੰ ਕੋਈ ਗੱਲ ਪੁੱਛਣੀ ਹੋਵੇ ਦਿਲ ਦੀ ਤਾਂ ਉਹਨਾਂ ਨੂੰ ਸ਼ਰਾਬ ਪਿਆ ਦੇ।
ਜਦੋਂ ਸ਼ਰਾਬ ਦੇ ਨਸ਼ੇ 'ਚ ਹੋ ਜਾਂਦੇ ਨੇ ਤਾਂ ਫਿਰ ਆਪਦੇ ਆਪ ਆਟੋਮੈਟਿਕ ਅੰਦਰੋਂ ਸਾਰਾ ਕੁਝ ਬਾਹਰ ਕੱਢ ਦਿੰਦੇ ਆ, ਸਭ ਕੁਝ ਦੱਸ ਦਿੰਦੇ। ਇਹ ਸੋਚ ਕੇ ਉਹਨੇ ਇੱਕ ਬਹਿਰੇ ਨੂੰ ਬੁਲਾਇਆ, ਬਹਿਰੇ ਨੂੰ ਦਿੱਤੇ ਨੋਟ, ਕੁਛ ਖਾਣ ਵਾਲਾ ਲਟਰ ਪਟਰ ਮੇਜ਼ ਦੇ ਉੱਤੇ ਧਰਾਤਾ। ਸੇਬ ਆ ਗਏ, ਕੇਲੇ ਆ ਗਏ, ਮੇਵਾ ਆ ਗਿਆ, ਚਟਨੀ ਵਾਲੇ ਸਮੋਸੇ ਆ ਗਏ, 2 ਗਲਾਸ ਆ ਗਏ, ਬੋਤਲ ਮੇਜ਼ ਤੇ ਪਈ ਹੈ। ਡਾਟ ਖੋਲਿਆ, ਦੋਵਾਂ ਗਲਾਸਾਂ ਦੇ ਵਿੱਚ ਪੈਗ ਪਾ ਲਏ। ਆਜ਼ਾਦ ਜੀ, ਜੇ ਤੂੰ ਮੇਰੇ ਅੱਜ ਆਖੇ ਨਹੀਂ ਲੱਗੇਗਾ, ਸ਼ਰਾਬ ਨਹੀਂ ਪੀਵੇਂਗਾ, ਡਰਿੰਕ ਨਹੀਂ ਕਰੇਗਾ, ਫਿਰ ਮੇਰੇ ਪਿਤਾ ਨੂੰ ਕਹਿ ਕੇ ਤੇਰੀ ਛੁੱਟੀ ਕਰਾ, ਤੈਨੂੰ ਨੌਕਰੀ ਤੇ ਨਹੀਂ ਰੱਖਣਾ। ਬਹਾਦਰ ਨੇ ਸੋਚਿਆ ਵੀ ਨੌਕਰੀ ਦਾ ਤਾਂ ਨਹੀਂ ਕੋਈ, ਨੌਕਰੀ ਦੀ ਤਾਂ ਕੋਈ ਚਿੰਤਾ ਹੀ ਨਹੀਂ, ਪੈਸੇ ਕਮਾਉਣ ਤਾਂ ਨਹੀਂ ਆਪਾਂ ਆਏ। ਇੱਕ ਤਾਂ ਇੱਥੇ ਬਣਿਆ ਹੋਇਆ ਸੀ ਸਹਾਰਾ। ਇੱਕ ਦਿਨ ਸਰ ਮਾਈਕਲ ਅਡਵਾਇਰ ਇਹਨਾਂ ਦੇ ਕਾਰਖਾਨੇ 'ਚ ਆਇਆ ਸੀ। ਇਹਦਾ ਇਰਾਦਾ ਬਣਿਆ ਜਦੋਂ ਦੁਸ਼ਮਣ ਆਇਆ ਸਾਹਮਣੇ, ਇੱਥੇ ਜੇਬ ਪੈਂਟ ਦੀ ਫੱਟ ਹੱਥ ਰਿਵਾਲਵਰ ਨੂੰ ਜਾ ਪਿਆ। ਪਰ ਗੱਲ ਯਾਦ ਆ ਗਈ, ਨੇਤਾ ਜੀ ਨੇ ਸ਼ਬਦ ਕਿਹਾ ਸੀ ਵੀ ਬਹਾਦਰਾ ਯੋਧਿਆ ਪੰਜਾਬੀਆ, ਜਦੋਂ ਦੁਸ਼ਮਣ ਦੇ ਗੋਲੀ ਮਾਰੇਗਾ, ਜਦੋਂ ਦੁਸ਼ਮਣ ਦੀ ਮੌਤ ਕਰੇਗਾ, ਕਿਤੇ ਕੱਲੇ ਦੇ ਕੱਲੇ ਦੀ ਨਾ ਕਰਦੀ, ਕਿਤੇ ਕੁੱਤੇ ਬਿੱਲਿਆਂ ਵਾਂਗੂ ਨਾ ਖਤਮ ਕਰਦੀ। ਕਿਸੇ ਇਜਲਾਸ ਦੇ ਅੰਦਰ, ਕਿਸੇ ਇਕੱਠ ਦੇ ਅੰਦਰ ਜਿੱਥੇ ਪਤਾ ਲੱਗੇ ਇਹ ਕਿਸੇ ਹਿੰਦੁਸਤਾਨੀ ਬਹਾਦਰ ਦੀ ਗੋਲੀ ਸੀ, ਪਤਾ ਲੱਗੇ, ਖਬਰ ਲੱਗੇ ਦੁਨੀਆ ਨੂੰ। ਹੱਥ ਮੁੜਿਆ ਵਾਪਸ, ਪਿਸਤੌਲ ਨਹੀਂ ਕੱਢਿਆ। ਸੋਚਦਾ ਮਨਾ ਦੁਸ਼ਮਣ ਆਉਂਦਾ ਇਹਨਾਂ ਦੇ ਕੋਲੇ, ਐਵੇਂ ਜਿਵੇਂ ਕਿਤੇ ਡੀਕੇ ਆਜੂ ਕਿਸੇ ਇਕੱਠ 'ਚ, ਨੌਕਰੀ ਦੀ ਤੈਨੂੰ ਕੋਈ ਗੱਲ। ਬ੍ਰਹਮ ਗਿਆਨੀਆਂ ਵਾਸਤੇ ਸਮਾਂ ਉਹ ਨਹੀਂ ਅੰਮ੍ਰਿਤ ਤੇ ਜ਼ਹਿਰ ਦਾ ਕੋਈ ਫਰਕ ਸਮਝਦੇ। ਕਹਿੰਦਾ ਮਨਾ ਇਹਨੂੰ ਜ਼ਹਿਰ ਹੀ ਸਮਝ ਲੈ। ਚੱਕਿਆ ਪੈਗ, ਪੀ ਗਿਆ। ਦੂਆ ਗਲਾਸ ਫੇਰ ਪਾਤਾ, ਔਖੇ ਸਖਾਲੇ ਨੇ ਦੂਆ ਪੈਗ ਵੀ ਲੈ ਲਿਆ। ਜਦੋਂ ਦੂਆ ਪੈਗ ਅੰਦਰ ਗਿਆ, ਫਿਰ ਲਾਗੇ ਜੱਲੇ ਵਾਲੇ ਬਾਗ ਦੇ ਸ਼ਹੀਦ ਐ ਸਾਹਮਣੇ ਹੋਏ ਅੱਖਾਂ ਦੇ, ਜਾਣੀ ਐ ਜਿਵੇਂ ਪਿਕਚਰ ਦੀ ਫੋਟੋ ਹੁੰਦੀ ਹੈ ਨਾ, ਪਿਕਚਰ ਦੀਆਂ ਚੱਲਦੀ ਹੁੰਦੀ ਹੈ ਰੀਲ, ਐ ਕੰਧਾਂ ਦੇ ਉੱਤੇ ਸਾਹਮਣੇ ਦਿਖਣ ਲੱਗੇ। ਜਿਹਨੇ ਸ਼ਹੀਦ ਮਾਰਦੇ ਆ ਆਵਾਜ਼ਾਂ, ਸ਼ਹੀਦ ਦਿੰਦੇ ਆ ਲਾਹਨਤਾਂ। ਆਏ ਊਧਮ ਸਿਆਂ ਆਇਆ ਸੀ ਸ਼ਹੀਦਾਂ ਦੀ ਖੂਨ ਦੀ ਮਿੱਟੀ ਦਾ ਪਰਨ ਕਰਕੇ, ਆਇਆ ਸੀ ਸਤਿਗੁਰਾਂ ਦੇ ਦਰ ਦੇ ਉੱਤੇ ਪਰਨ ਕਰਕੇ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ ਕੇ ਗਲ ਦੇ ਵਿੱਚ ਪੱਲੂ ਪਾ ਕੇ ਵੀ ਸ਼ਹੀਦਾਂ ਦਾ ਬਦਲਾ ਲਊਂਗਾ। ਓਏ ਦੇਸ਼ ਦੇ ਗਦਾਰਾ ਊਧਮ ਸਿਆਂ, ਇੱਥੇ ਕਰਦਾ ਐਸ਼ਾਂ, ਪੀਣਾ ਸ਼ਰਾਬਾਂ, ਪੀਣਾ ਵਿਦੇਸ਼ੀ ਲੜਕੀਆਂ ਦੇ ਨਾਲ ਬਹਿਣਾ, ਤਾਂ ਨਹੀਂ ਤੈਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ 1931 ਨੂੰ ਲਾਗੇ ਫਾਂਸੀਆਂ ਦੇ ਉੱਤੇ, ਉਹਨਾਂ ਦੀਆਂ ਫੋਟੋਆਂ ਜਦੋਂ ਐ ਸਾਹਮਣੇ ਆਈਆਂ, ਲੱਗ ਗਿਆ ਬੜਬੜਾਉਣ, ਐ ਮਾਰੀ ਬੋਤਲ ਤਾਂ ਮਾਰੀ ਕੰਧ ਦੇ ਨਾਲ। ਪਿਆਰਿਓ ਨਸ਼ਾ ਗਿਆ ਉੱਤਰ। ਕਹਿੰਦਾ ਗੁਲਾਬ ਹੁਣ ਸੁਣ ਮੇਰਾ ਹਵਾਲ, ਤੂੰ ਕਰਦੀਆਂ ਸ਼ਾਦੀ ਦੀਆਂ ਗੱਲਾਂ, ਤੇਰਾ ਰਸਤਾ ਹੋਰ ਹੈ, ਮੇਰਾ ਰਸਤਾ ਜੰਗਲਾਂ ਦਾ, ਮੇਰਾ ਰਸਤਾ ਕੰਡਿਆਂ ਵਾਲਾ। ਮੈਂ ਸ਼ਾਦੀ ਕਰਵਾਉਣ ਨਹੀਂ ਆਇਆ, ਮੈਂ ਤਾਂ ਮੇਰੇ ਸ਼ਹੀਦਾਂ ਦਾ ਬਦਲਾ ਲੈਣ ਆਇਆ। ਇੱਕ 1919 ਦਾ ਜੱਲਿਆਂ ਵਾਲੇ ਦਾ ਹਵਾਲ, ਗੁਲਾਬ ਨੂੰ ਕਪਤਾਨ ਦੀ ਧੀ ਨੂੰ ਸੁਨਾਮ ਦਾ ਚੋਬਰ ਭਲਾ ਹੈ, ਇਉਂ ਦੱਸ ਰਿਹਾ ਵਾ।
ਹੋ ਗੁੱਸੇ ਨਾਲ ਹੱਥ ਤੱਕ ਤਾਂ ਗੁਲਾਬ ਦਾ, ਨਸ਼ਾ ਸੂਰਮੇ
ਮੈਨੂੰ ਹੋਇਆ ਨੀ ਸ਼ਰਾਬ ਦਾ, ਸੀਨ ਯਾਦ ਆ ਗਿਆ ਰੰਗਲੇ ਪੰਜਾਬ ਦਾ। ਆ ਗਈ ਨੇਤਰਾਂ ਚ ਲਾਲੀ ਸ਼ੇਰ ਹੋ ਕੇ ਖੜ ਗਿਆ ਉਹਦੇ ਜੱਲਿਆਂ ਵਾਲਾ, ਉਹਦੇ ਜੱਲਿਆਂ ਵਾਲਾ ਬਾਗ ਹਿੱਕੇ ਉੱਤੇ ਚੜ ਗਿਆ ਉਹਦੇ ਜੱਲਿਆਂ ਵਾਲਾ।
ਮੈਨੂੰ ਮਾਰਦੇ ਪਿਆਰੇ ਵੀਰ ਬੋਲੀਆਂ, ਖੜੇ ਸਾਹਮਣੇ ਦਿਸਣ ਬੰਨੀ ਟੋਲੀਆਂ, ਮੌਤ ਖੇਲਦੀ ਸ਼ਹੀਦਾਂ ਨਾਲ ਹੋਲੀਆਂ। ਬੈਰੀ ਆਲਮ ਦੇ ਦੋਸ਼ੀਆਂ ਤੇ ਗੋਲੀ ਧਾਗਦੇ ਉਹ ਬਾਜਾਂ ਮਾਰਦੇ ਆ, ਬਾਜਾਂ ਮਾਰਦੇ ਸ਼ਹੀਦ ਜੱਲਿਆਂ ਵਾਲੇ ਭਾਗਦੇ ਉਹ ਬਾਜਾਂ ਮਾਰਦੇ ਆ।
ਸਾਲ 1919 ਦਾ ਇੱਕ ਆਇਆ ਸੀ, ਸਾਲ 1919 ਦਾ ਇੱਕ ਆਇਆ ਸੀ, ਹਿੰਦੂ ਮੁਸਲਮ ਕੌਮੀ ਨਾਰਾ ਲਾਇਆ ਸੀ, ਅਸੀਂ ਲਵਾਂਗੇ ਆਜ਼ਾਦੀ ਸ਼ੋਰ ਪਾਇਆ ਸੀ। ਗੰਨਾ ਪੀੜ ਕੇ ਹੁਕਮ ਦੇਤਾ ਔਰ ਬੈਰ ਨੇ ਨੀ ਬੱਚੇ ਭੁੰਨ ਤੇ, ਬੱਚੇ ਭੁੰਨ ਤੇ ਮਾਸੂਮ ਗੋਲੀਆਂ ਦੇ ਫੈਰ ਨੇ ਬੱਚੇ ਭੁੰਨ ਤੇ।
ਵੇਖ ਹੋਣੀ ਨੇ ਮੈਦਾਨ ਕੈਸੇ ਮੱਲਿਆ, ਵੇਖ ਹੋਣੀ ਨੇ ਮੈਦਾਨ ਕੈਸੇ ਮੱਲਿਆ, ਨਦੀ ਨਾਲੇ ਹਨ ਖੂਨ ਨਾ ਸੀ ਚੱਲਿਆ, ਡੋਲੀ ਮੇਦਨੀ ਤੇ ਅੰਬਰ ਵੀ ਹੱਲਿਆ, ਸੀਸ ਖੁੱਲ ਗਏ ਗਦਾਏ ਸੱਜਰੇ ਸੁਹਾਗ ਦੇ ਨੀ ਬਾਜਾਂ ਮਾਰਦੇ ਆ, ਬਾਜਾਂ ਮਾਰਦੇ ਸ਼ਹੀਦ ਜੱਲਿਆਂ ਵਾਲੇ ਭਾਗਦੇ ਉਹ ਬਾਜਾਂ ਮਾਰਦੇ ਆ।
ਲਾਸ਼ਾਂ ਉੱਤੇ ਲਾਸ਼ਾਂ ਜ਼ਾਲਮਾਂ ਨੇ ਚਾੜੀਆਂ, ਜਾਨ ਦੱਸੀਆਂ ਨਾ ਹਾਲਤਾਂ ਵਿਗਾੜੀਆਂ, ਹੋਈਆਂ ਹੱਥ ਦੀ ਸ਼ਕਲ ਫੁੱਲ ਵਾਰੀਆਂ, ਹੋਈਆਂ ਹੱਥ ਦੀ ਸ਼ਕਲ ਫੁੱਲ ਵਾਰੀਆਂ। ਪੂਜਾ ਘਰ ਦੀ ਜਹਾਨੀ ਜਿੱਥੇ ਗੁਰੂ ਘਰ ਦੀ ਨੀ ਮੰਦੀ ਹਾਲਤ, ਮੰਦੀ ਹਾਲਤ ਬਣਾ ਦੀ ਅੰਮ੍ਰਿਤਸਰ ਦੀ ਮੰਦੀ ਹਾਲਤ।
ਓਏ ਅਸੀਂ ਸੂਰਮੇ ਹਾਂ ਉਸ ਦਸਮੇਸ ਦੀ ਐ, ਕਰ ਦੇਵਾਂਗੇ ਮਿਸਲ ਕਾਇਮ ਕੇਸ ਦੀ ਐ, ਜੜੋਂ ਪੁੱਟਣੀ ਹਕੂਮਤ ਵਿਦੇਸ਼ ਦੀ ਐ, ਲੈ ਲੂੰ ਬਦਲਾ ਜੇ ਹੋਇਆ ਮੇਰੇ ਵਿੱਚ ਭਾਗਦੇ ਨੀ ਬਾਜਾਂ ਮਾਰਦੇ ਆ, ਬਾਜਾਂ ਮਾਰਦੇ ਸ਼ਹੀਦ ਜੱਲਿਆਂ ਵਾਲੇ ਬਾਗਦੇ ਉਹ ਬਾਜਾਂ ਮਾਰਦੇ ਆ।
ਬੈਰੀ ਗੋਰੇ ਸਾਡੇ ਖੂਨ ਦੇ ਤਿਹਾਏ ਨੇ ਨੀ, ਬੈਰੀ ਗੋਰੇ ਸਾਡੇ ਖੂਨ ਦੇ ਤਿਹਾਏ ਨੇ, ਹੀਰੇ ਵਤਨਾਂ ਦੇ ਮਿੱਟੀ 'ਚ ਮਲਾਏ ਨੇ, ਰਾਜ ਗੁਰੂ ਸੁਖਦੇਵ ਫਾਂਸੀ ਲਾਏ ਨੇ, ਲਾਲਾ ਲਾਜਪਤ ਜੈਸਾ ਥਿਉਣਾ ਸ਼ਾਹੂਕਾਰ ਨਾ ਕਿਤੇ ਜੰਮਣਾ, ਕਿਤੇ ਜੰਮਣਾ ਭਗਤ ਸਿੰਘ ਸਰਦਾਰ ਨੂੰ ਨੀ ਕਿਤੇ ਜੰਮਣਾ।
ਉਹ ਦਿਲੋਂ ਧਾਰਿਆ ਪਰਨ ਕਿੰਨੇ ਸਾਲ ਦਾ, ਧਾਰਿਆ ਪਰਨ ਕਿੰਨੇ ਸਾਲ ਦਾ, ਵੈਰੀ ਆਇਆ ਨਾ ਅੜ ਕੇ ਫਰਮ ਫਲਦਾ, ਚੱਕੀ ਫੇਰਾ ਪਰਵਾਨਾ ਜੀ ਦੇ ਕਾਲ ਦਾ,
ਵੇਖ ਸ਼ਮਾ ਨੂੰ ਬਰਾੜਾ ਪਰਵਾਨੇ ਜਾਗਦੇ, ਉਹ ਬਾਜਾਂ ਮਾਰਦੇ ਆ, ਬਾਜਾਂ ਮਾਰਦੇ ਸ਼ਹੀਦ ਦੱਲਿਆਂ ਵਾਲੇ ਭਾਗ ਦੇ, ਬਾਜਾਂ ਮਾਰਦੇ।
ਹਾਂ।